ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਗਿਆਨੀ ਸੁਖਦੇਵ ਸਿੰਘ ਜੀ ਦੀ। ਮੈਂ ਕਿੰਨੀ ਆ ਬੜੀ ਇੰਟਰਸਟਿੰਗ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਭੈਣੋ ਆਖੋ ਧੰਨ ਬੇਬੇ। 11 ਵਰਿਆਂ ਦੀ ਉਮਰ 'ਚ ਬੇਬੇ ਦਾ ਵਿਆਹ ਹੋਇਆ। ਭੈਣੋ ਤੁਹਾਨੂੰ ਵੀ ਬੇਨਤੀ ਆ, ਆ ਨਵਾਂ ਹੀ ਕੰਮ ਹੁਣ ਚੱਲ ਪਿਆ। ਇੱਕ ਅੱਗੇ 5 ਦਰਿਆ ਸੀ ਪੰਜਾਬ ਦੇ, ਹੁਣ 7 ਨੇ। 6ਵਾਂ ਸਮੈਕ ਦਾ ਤੇ 7ਵਾਂ ਬਿਊਟੀ ਪਾਰਲਰ ਜੀ। ਗੁੱਸਾ ਨਾ ਕਰਿਓ ਪ੍ਰਚਾਰਕ, ਬਾਬਾ ਦੀਪ ਸਿੰਘ ਵੱਲ ਨੂੰ ਮੂੰਹ ਕਰਿਓ। ਜਿਹੜੀ ਮੇਰੀ ਭੈਣ ਚੁਪਹਿਰੇ 'ਚ ਹਾਜ਼ਰੀ ਭਰਦੀ ਐ, ਲਾਈਵ 'ਚ ਬੇਨਤੀ ਕਰਾਂਗਾ, ਸ਼ਹੀਦਾਂ ਦੀ ਯਾਦ ਅੰਦਰ 4 ਘੰਟੇ ਚੌਂਕੜਾ ਮਾਰਨ ਵਾਲੀਏ ਧੀਏ, ਬਾਬਾ ਦੀਪ ਸਿੰਘ ਸਾਹਿਬ ਨੂੰ ਜੇ ਪਿਆਰ ਕਰਦੀ ਐ ਤੇ ਆਪਣੇ ਕੇਸਾਂ ਦੀ ਬੇਅਦਬੀ ਨਾ ਕਰੇ। ਯਾਦ ਰੱਖ ਲਿਓ, ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਭੈਣੋ ਤੁਸੀਂ ਨੋਟ ਕਰਿਓ, ਵੀਰ ਵੀ ਕਰਨਾ, ਗੱਲ ਕੌੜੀ ਹੈ, ਮਹਾਰਾਜ ਮੌਕਾ ਦਵੇ। ਇਹੋ ਜਿਹੀਆਂ ਕਥਾ ਸਾਡੀਆਂ ਸਟੇਜਾਂ ਤੋਂ ਹੋਣੀਆਂ ਚਾਹੀਦੀਆਂ, ਜਿਹੜੀਆਂ ਮੇਨ ਸਟੇਜਾਂ ਸਾਡੀਆਂ ਉੱਥੋਂ ਬੁਲਾਰੇ ਬੋਲਣ। ਬੋਲੋ ਸਤਨਾਮ। ਚਲੋ ਜਦੋਂ ਕਿਤੇ ਗੁਰੂ ਕਿਰਪਾ ਕਰੇਗਾ ਜ਼ਰੂਰ ਦਰਸ਼ਨ ਕਰਾਂਗੇ। ਮੈਂ ਅੰਦਰੋਂ ਗੱਲ ਕਹਿਤੀ, ਗੁਰੂ ਸਮਝ ਗਿਆ। ਇਹ ਸੱਚਾਈ ਹੈ। ਅੱਜ ਮੈਸੇਜ ਦੀ ਲੋੜ, ਜਿੰਨੀ ਸੰਗਤ ਜੁੜੀ ਹੋਰ ਫਾਇਦਾ ਹੋ ਜੇ। ਬਾਬਾ ਦੀਪ ਸਿੰਘ ਨੇ ਸਿੱਖੀ ਕੇਸਾਂ ਸਵਾਸਾਂ ਨਾਲ ਮੰਗੀ ਕਿ ਨਹੀਂ ਮੰਗੀ? ਤੇ ਭੈਣੋ ਫਿਰ ਧਿਆਨ ਦੇਣਾ, ਜਿਹੜੀ ਭੈਣ ਧੀ 20-25 ਸਾਲ ਆਪਣੇ ਬਾਪੂ ਦੀ ਪੱਗ, ਆਪਣੇ ਭਰਾ ਦਾ ਸਨਮਾਨ ਤੇ ਗੁਰੂ ਦੀ ਸਿੱਖਿਆ ਤੇ ਚੱਲਦੀ ਹੈ, ਜਿੱਦਣ ਫਲ ਪੱਕਦਾ ਭਾਵ ਉਹਦਾ ਆਨੰਦ ਕਾਰਜ ਹੁੰਦਾ। ਉਹ ਆਨੰਦ ਕਾਰਜ ਪਰਸੋਂ ਇੱਕ ਸਿੰਘ ਨੇ ਮੇਰੇ ਕੋਲ ਦੁੱਖ ਦੱਸਿਆ, ਮੈਨੂੰ ਯਾਦ ਆਇਆ। ਗੁਰਮੁਖੋ, ਉਹ ਕਹਿੰਦਾ ਮੇਰੀ ਰਿਸ਼ਤੇਦਾਰੀ ਹੈ ਵੀਰ ਜੀ, ਕਹਿੰਦਾ ਮੈਂ ਤੜਕੇ 2 ਵਜੇ ਉੱਠਿਆ, ਮੈਂ ਨਿਤਨੇਮ ਕਰਨਾ ਸੀ, ਇਸ਼ਨਾਨ ਕੀਤਾ ਤੇ ਮੇਰੇ ਸੰਬੰਧੀ ਕਹਿੰਦੇ ਆ ਗੁਰਮੁਖਾ ਪੈਸੇ ਗਿਣੀ। ਕਹਿੰਦਾ ਵੀ ਮੈਂ ਕਿਹਾ ਤੜਕੇ ਦੱਥੀਆਂ ਕੱਢੀ ਫਿਰਦੇ ਆ, ਕੀ ਕਰਨੇ? ਕਹਿੰਦੇ ਗਿਣਤੀ ਮਾਰਿਓ 1,20,000 ਰੁਪਈਆ। ਭੈਣੋ ਧਿਆਨ ਦੇਣਾ, 1,20,000 ਰੁਪਈਆ। ਕਹਿੰਦੇ ਮੈਂ ਦੱਥੀ ਗਿਣੀ ਤੇ ਮੈਂ ਆਪਣੇ ਰਿਸ਼ਤੇਦਾਰ ਨੂੰ ਪੁੱਛਿਆ ਇਹ ਕਰਨੇ ਕੀ ਹੋ, ਇਹ ਕਿੱਥੇ ਦੇਣ ਲੱਗਾ ਤੜਕੇ 3 ਵਜੇ? ਤੇ ਉਸ ਸਰਦਾਰ ਨੇ ਪਤਾ ਕੀ ਆਖਿਆ? ਕਹਿਣ ਲੱਗਾ ਮੈਨੂੰ ਨਹੀਂ ਪਤਾ, ਆਪਣੀ ਭੈਣ ਨੂੰ ਪੁੱਛ ਲਾ। ਤੇ ਭੈਣ ਨੂੰ ਜਦੋਂ ਪੁੱਛਿਆ ਤੇ ਉਹ ਭੈਣ ਨੇ ਕੀ ਜਵਾਬ ਦਿੱਤਾ? ਕਹਿੰਦੇ ਮਾਫ ਕਰਿਓ, ਅੱਜ ਬੱਚੀ ਦਾ ਵਿਆਹ ਏ ਤੇ ਬੱਚੀ ਨੂੰ ਤਿਆਰ ਕਰਨਾ ਏ। 1,20,000 ਰੁਪਈਆ 2 ਘੰਟਿਆਂ ਦਾ ਲਿਆ। ਗੱਜ ਕੇ ਆਖੋ ਸਤਨਾਮ।
ਕਿੱਥੇ ਤੁਰੇ ਫਿਰਦੇ ਹੋ ਗੁਰਮੁਖੋ? ਕਿਹੜੀ ਦੁਨੀਆ 'ਚ ਗਵਾਚੇ ਫਿਰਦੇ ਆ? ਜਿਸ ਬਾਬਾ ਦੀਪ ਸਿੰਘ ਨੂੰ ਪਿਆਰ ਕਰਦੇ ਜੇ, ਉਹਨਾਂ ਸਿੱਖੀ ਕੇਸਾਂ ਸਵਾਸਾਂ ਨਾਲ ਮੰਗੀ ਤੇ ਬਚਨ ਹੋਏ ਸੀ। ਅੱਜ 1,20,000 ਰੁਪਈਆ ਦੇ ਕੇ ਬਾਬੇ ਨਾਨਕ ਤੇ ਬਾਜਾਂ ਵਾਲੇ ਦੇ ਚੋਲੇ ਨੂੰ ਲੀਰਾਂ ਨਾ ਕਰਿਆ ਕਰੋ। ਆਖੋ ਸਤਨਾਮ। ਚੰਗੀ ਲੱਗੇ ਤੇ ਰੱਖ ਲਿਓ, ਮੈਂ ਅੱਗੇ ਤੁਰਨ ਦਾ ਯਤਨ ਕਰਾਂ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਸੁਖਦੇਵ ਸਿੰਘ ਜੀ ਦੀ, ਮੈਂ ਕਹਿੰਦੀ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ। ਔਰ ਅੱਜ ਕੱਲ੍ਹ ਸਾਡੇ ਸਮਾਜ 'ਚ ਹੁਣ ਹੀ ਇੰਜ ਦਿਆ ਵਾ ਕਿ ਅਸੀਂ ਬਿਊਟੀਆਂ ਪਾਰਲਰਾਂ ਦੇ ਪਿੱਛੇ ਟੁਰੇ ਫਿਰਦੇ ਹਾਂ, ਅਸੀਂ ਉਹੋ ਜਿਹੀਆਂ ਜਗ੍ਹਾ 'ਤੇ ਪੈਸਾ ਜ਼ਾਇਆ ਕਰਦੇ ਹਾਂ ਜਿੱਥੇ ਕੋਈ ਮਾਇਨੇ ਹੀ ਨਹੀਂ ਰੱਖਦਾ। 2 ਘੰਟਿਆਂ ਦਾ, ਜਿਸ ਤਰ੍ਹਾਂ ਕਿ ਉਹ ਕਹਿਣ ਡਏ ਸੀ, ਅਸੀਂ ਲੱਖਾਂ ਦੇ ਹਿਸਾਬ ਨਾਲ ਪੈਸਾ ਦਿੰਦੇ ਹਾਂ। ਉਹ ਜਿਸ ਵੇਲੇ ਮੂੰਹ ਧੋਂਦੇ ਹਾਂ ਤੇ ਸਾਡਾ ਸਾਰਾ ਕੁਛ ਤੇ ਉਹੀ ਹੁੰਦਾ ਨਾ ਜੋ ਇੱਕ ਨੈਚੁਰਲ ਹੁੰਦਾ ਵੈ। ਔਰ ਇਹੋ ਜਿਹੀਆਂ ਜਗ੍ਹਾ 'ਤੇ ਨਹੀਂ ਜਾਣਾ ਚਾਹੀਦਾ। ਅਗਰ ਅਸੀਂ ਆਪਣੀ ਨੈਚੁਰਲ ਬਿਊਟੀ ਨੂੰ ਬਹਾਲ ਰੱਖਣਾ ਤਾਂ ਅਸੀਂ ਫਰੂਟਸ ਕੇ ਸਬਜ਼ੀਆਂ ਕੱਚੀਆਂ, ਇਹੋ ਜਿਹੀਆਂ ਚੀਜ਼ਾਂ ਖਾਈਏ। ਕਿਉਂ ਅਸੀਂ ਇਹੋ ਜਿਹੀਆਂ ਜਗ੍ਹਾ 'ਤੇ ਜਾ ਕੇ ਪੈਸਾ ਦਿੰਦੇ ਹਾਂ? ਇਹੀ ਪੈਸਾ ਅਗਰ ਕਿਸੇ ਅਸੀਂ ਗਰੀਬ ਨੂੰ ਦਈਏ, ਉਹ ਕਿਸੇ ਗਰੀਬ ਦੀ ਬੇਟੀ ਨੂੰ ਦਈਏ, ਉਹਦੇ ਕੰਮ ਆਵੇ ਔਰ ਉਹਦਾ ਅਜਰ ਸਾਨੂੰ ਵੀ ਮਿਲੇ। ਲੇਕਿਨ ਅੱਜ ਕੱਲ੍ਹ ਇਹ ਇੱਕ ਟਰੈਂਡ ਬਣ ਗਿਆ ਵਾ ਪਾਰਲਰਾਂ 'ਚ ਜਾਣ ਦਾ, ਇਹੋ ਜਿਹੀਆਂ ਜਗ੍ਹਾ 'ਤੇ ਜਾਣ ਦਾ। ਔਰ ਗਿਆਨੀ ਸੁਖਦੇਵ ਸਿੰਘ ਜੀ ਬੜੀ ਵਧੀਆ ਗੱਲ ਕਰਨ ਡਏ ਸੀ ਕਿ ਇਹ ਕੰਮ ਜਿਹੜਾ ਵਾ ਇਹ ਨਹੀਂ ਹੋਣਾ ਚਾਹੀਦਾ। ਇਹ ਨੂੰਹਾਂ ਧੀਆਂ ਨੂੰ, ਭੈਣਾਂ ਨੂੰ, ਸਾਨੂੰ ਸਭ ਨੂੰ ਸਮਝਣਾ ਚਾਹੀਦਾ ਵੈ, ਕਿਉਂਕਿ ਇਹਦੇ ਵਿੱਚ ਕੁਛ ਨਹੀਂ ਰੱਖਿਆ। ਬਾਕੀ ਮੈਨੂੰ ਤੇ ਇਹਨਾਂ ਦੀ ਕਥਾ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ।